ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੇਟ ਹੋ ਗਿਆ। Punjab ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਸੀ ਚੰਡੀਗੜ੍ਹ, ਤਾਂ ਉੱਥੋਂ ਹਾਲਾਂਕਿ ਮੈਂ ਤਾਂ ਬਾਰਾਂ ਵਜੇ ਵਿਹਲਾ ਹੋਇਆ ਸੀ, ਪਰ ਫਿਰ ਕਿਉਂਕਿ ਤਿੰਨ ਚਾਰ ਘੰਟੇ ਦਾ ਰਾਹ ਹੈ, ਤਾਂ ਪਹਿਲਾਂ ਆਉਣ ਸਾਰ ਮੈਂ ਡਿੰਪੀ ਢਿੱਲੋਂ ਜੀ ਨੂੰ ਮੈਂ ਪਹਿਲਾਂ ਬੇਨਤੀ ਕਰ ਲਈ। ਮੈਂ ਕਿਹਾ ਵੀ ਆਪਾਂ ਲੋਕਾਂ ਨੂੰ ਜ਼ਿਆਦਾ ਇੰਤਜ਼ਾਰ ਨਹੀਂ ਕਰਾਉਣਾ, ਕਿਉਂਕਿ ਕੰਮ ਵੀ ਕਬੀਲਦਾਰੀ ਤੇ ਛੱਡ ਕੇ ਆਏ ਹੋ, ਵੀ ਤੁਸੀਂ ਪਹਿਲਾਂ ਬੋਲ ਲਿਓ ਮੇਰੇ ਤੇ ਆਉਣ ਤੋਂ ਪਹਿਲਾਂ, ਤੇ ਮੈਂ ਆ ਕੇ ਆਉਣ ਸਾਰ ਬੋਲ ਲੂੰਗਾ। ਦੋ ਪਿੰਡਾਂ 'ਚ ਹੋਰ ਜਾਣਾ, ਜਿੱਥੇ ਕਹੋਗੇ ਉੱਥੇ ਚੱਲਾਂਗੇ। ਇਹ ਸਾਡੇ ਪਿੰਡ ਨੇ ਭਲਾਈਆਣਾ, ਦੋਦਾ, ਛੱਤਿਆਣਾ, ਭੂੰਦੜ, ਇਹ ਸਾਰੇ ਜਿੰਨੇ ਵੀ, ਮੈਂ ਕੋਟਲੀ ਅਬਲੂ ਗਿਆ, ਮੈਂ ਖਿੜਕੀਆਂ ਵਾਲੇ ਗਿਆ, ਜਿੱਥੇ ਵੀ ਜਾਂਦੇ ਹਾਂ ਲੋਕ ਇਹੀ ਪਿਆਰ ਦਿੰਦੇ ਆ। ਕੋਟ ਭਾਈ ਗਏ ਸੀਗੇ ਕਿ ਸਾਨੂੰ ਤੁਹਾਡੇ ਤੇ ਮਾਣ ਹੈ, ਸਾਨੂੰ ਤੁਹਾਡੇ ਤੇ ਯਕੀਨ ਹੈ, ਸਾਡਾ ਇਹਨਾਂ ਤੋਂ ਖਹਿੜਾ ਛਡਾ ਦਿਓ। ਮੈਂ ਕਿਹਾ ਵੀ ਖਹਿੜਾ ਤਾਂ ਤੁਸੀਂ ਛਡਾਉਣਾ ਹੈ, ਸਾਡਾ ਤਾਂ ਨਾਂ ਹੀ ਲੱਗਣਾ। ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਆ ਨਿੰਮ ਖੜਾ। ਲੈ ਪਹਿਲਾਂ ਤਾਂ ਇਹ ਦੇਖ ਲਿਓ ਵੀ ਇਹਨਾਂ ਨੂੰ ਪੁੱਛ ਲਿਓ ਜਿਹੜੇ ਆ ਆਉਣਗੇ, ਮਨਪ੍ਰੀਤ ਬਾਦਲ ਹੋਰੀ ਜਾਂ ਰਾਜੇ ਵੜਿੰਗ ਹੋਰੀ, ਨਿੰਮ ਤੇ ਡੇਕ 'ਚ ਕੀ ਫਰਕ ਹੁੰਦਾ ਹੈ, ਉਹਨੂੰ ਪਤਾ ਹੀ ਨਹੀਂ। ਮੈਂ ਕਿਹਾ ਹਰੇਕ ਸਾਲ ਇਹ ਵੀ ਪੱਤੇ ਬਦਲ ਲੈਂਦੇ ਆ, ਐਤਕੀ ਗਿੱਦੜਬਾਹੇ ਵਾਲਿਓ ਬਦਲ ਲਓ, ਬਦਲ ਲਓ, ਬਦਲ ਲਓ, ਬਹੁਤ ਚਿਰ ਹੋ ਗਿਆ, ਬਾਰਾਂ ਤੇਰਾਂ ਸਾਲ ਹੋ ਗਏ, ਬਾਰਾਂ ਤੇਰਾਂ ਸਾਲ ਹੋ ਗਏ, ਬਦਲ ਲਓ ਨਵੇਂ ਪੱਤੇ। ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ, ਰੁੱਤ ਨਵਿਆਂ ਦੀ ਆਈ ਹੈ। ਸਾਡੀ ਪਾਰਟੀ ਦੇ ਕੈਬਨਿਟ ਮਿਨਿਸਟਰ ਸਾਹਿਬ ਬੈਠੇ ਨੇ, ਅਮਨ ਅਰੋੜਾ ਜੀ, ਸਾਡੇ ਜੈਤੋ ਤੋਂ ਐਮਐਲਏ ਬੈਠੇ ਨੇ, ਰਾਮਪੁਰੇ ਫੂਲ ਦੇ ਐਮਐਲਏ ਬੈਠੇ ਆ, ਮੌੜ ਵਾਲੇ ਐਮਐਲਏ ਬੈਠੇ ਆ, ਪੁੱਚੋ ਵਾਲੇ ਐਮਐਲਏ ਬੈਠੇ ਆ, ਸਾਡੇ ਲਾਡੀ ਢੋਸ ਜੀ ਧਰਮਕੋਟ ਤੋਂ ਐਮਐਲਏ ਬੈਠੇ ਆ, ਸਾਡੀ ਸਾਰੀ ਟੀਮ, ਚੇਅਰਮੈਨ ਸਾਹਿਬ ਜੀਦਾ ਸਾਹਿਬ ਬੈਠੇ ਆ, ਸਾਰੇ ਸਾਡੇ ਫਿਰੋਜ਼ਪੁਰ ਦੀ ਟੀਮ ਬੈਠੀ ਹੈ, ਜਿੰਨੇ ਵੀ ਕਰਮਜੀਤ ਅਨਮੋਲ ਵੀਰੋ, ਅਸੀਂ ਆਮ ਘਰਾਂ ਦੇ ਆ, ਅਸੀਂ ਤੁਹਾਡੇ ਵਰਗੇ ਹੀ ਆ, ਸਾਨੂੰ ਤੁਸੀਂ ਬਣਾਇਆ। ਲੋਕ ਵੱਡੇ ਹੁੰਦੇ ਨੇ, ਲੋਕ ਵੱਡੇ ਹੁੰਦੇ ਨੇ। ਇਹ ਲੀਡਰ, ਇਹ ਰਾਜੇ ਵੜਿੰਗ ਹੋਰੀ ਹੰਕਾਰ 'ਚ ਫਿਰਦੇ ਆ, ਇਹ ਕਹਿੰਦੇ ਅਸੀਂ ਵੱਡੇ ਆ। ਉਹ ਨਹੀਂ ਓਏ, ਲੋਕ ਵੱਡੇ ਨੇ, ਮੰਨਦੀ ਨਹੀਂ। ਫਿਰ ਬਾਈ 'ਚ ਮੰਨੇ ਥੋੜਾ ਜਿਹਾ, ਜਦੋਂ ਤੁਸੀਂ ਲਾਇਆ ਨਾ ਰਗੜਾ, ਜ਼ਮਾਨਤਾਂ ਕਰਾਈਆਂ ਜ਼ਬਤ, ਫੇਰ ਮੰਨੇ ਵੀ ਹਾਂ ਲੋਕ ਵੱਡੇ ਹੁੰਦੇ ਯਾਰ।
ਕਿਉਂਕਿ ਲੋਕਤੰਤਰ ਲੋਕਾਂ ਦਾ। ਜਦੋਂ ਤੁਸੀਂ ਲੋਕਾਂ ਨੂੰ ਛੋਟੇ ਸਮਝਣ ਲੱਗੇ ਨਾ, ਫਿਰ ਲੋਕ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ ਹਿਸਾਬ। ਚਲੋ ਅੱਜ ਦੁਨੀਆ 'ਚ ਨਹੀਂ ਹੈਗੇ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸ਼ੀਲਾ ਦੀਕਸ਼ਤ ਪੰਦਰਾਂ ਸਾਲ ਦਿੱਲੀ ਦੀ ਮੁੱਖ ਮੰਤਰੀ ਰਹੀ। ਜਦੋਂ ਆਖਰੀ ਜਦੋਂ ਦੋ ਹਜ਼ਾਰ ਤੇਰਾਂ ਵਾਲੀ ਇਲੈਕਸ਼ਨ ਸੀ ਤਾਂ ਉਹ ਵੀ ਮੁੱਖ ਮੰਤਰੀ ਵਜੋਂ ਖੜੀ ਸੀ, ਤਾਂ ਉਹਦੇ ਵਿਰੁੱਧ ਕੇਜਰੀਵਾਲ ਖੜਾ ਸੀ ਨਵੀਂ ਦਿੱਲੀ ਵਿਧਾਨ ਸਭਾ ਚੋਂ। ਉਹ ਨਵੀਂ ਪਾਰਟੀ ਸੀ, ਪਾਰਟੀ ਤਾਂ ਬਣੀ ਨੂੰ ਹਜੇ ਛੇ ਮਹੀਨੇ ਵੀ ਨਹੀਂ ਹੋਏ ਸੀ, ਤੇ ਵੋਟ ਪਾਉਣ ਗਈ ਆਪਦੀ ਬੂਥ ਤੇ, ਆਪਣਾ ਜਿਹੜਾ ਬੂਥ ਪੈਂਦਾ ਸੀ ਉਹਦਾ, ਜਿੱਥੇ ਉਹਦੀ ਵੋਟ ਸੀ। ਬਾਹਰ ਨਿਕਲਦਿਆਂ ਨੂੰ ਪੱਤਰਕਾਰਾਂ ਨੇ ਪੁੱਛਿਆ, ਕੇਜਰੀਵਾਲ ਕਾ ਕੋਈ ਅਸਰ ਤਾਂ ਨਹੀਂ ਪੜੇਗਾ? ਉਹ ਪੰਦਰਾਂ ਸਾਲ ਤੋਂ ਮੁੱਖ ਮੰਤਰੀ, ਉਹ ਲੋਕਾਂ ਨੂੰ ਕੀ ਸਮਝਦੀ ਹੈ? ਕਹਿੰਦੀ ਕੇਜਰੀਵਾਲ, who is Kejriwal, ਇਹ ਕੌਣ ਹੈ? ਵੀਰੋ ਚਾਰ ਦਿਨਾਂ ਬਾਅਦ ਰਿਜ਼ਲਟ ਆ ਗਿਆ, ਮੁੜ ਕੇ ਸਾਰੀ ਜ਼ਿੰਦਗੀ ਨਹੀਂ ਭੁੱਲੀ ਵੀ who is Kejriwal. ਐ ਐ ਐ ਕਰਾ ਦਿੰਦੇ ਆ ਲੋਕ ਤਾਂ, ਐ ਹੁੰਦਾ। ਸੋ ਲੋਕਾਂ ਨੂੰ ਅਸੀਂ ਤਾਂ ਭਾਈ ਤੁਹਾਡੇ ਚਰਨਾਂ 'ਚ ਆ ਯਾਰ, ਵੱਡੇ ਮੰਨਦੇ ਆ ਤੁਹਾਨੂੰ, ਹੈਗੇ ਵੀ ਵੱਡੇ ਹੋ, ਮਾਣ ਸਤਿਕਾਰ 'ਚ ਵੱਡੇ ਹੋ, ਅਕਲਾਂ 'ਚ ਵੱਡੇ ਹੋ। ਅਹੁਦਿਆਂ ਨਾਲ ਕੋਈ ਬੰਦਾ ਵੱਡਾ ਨਹੀਂ ਹੁੰਦਾ, ਕੋਈ ਸ਼ਕਤੀਆਂ ਨਾਲ ਵੱਡਾ ਨਹੀਂ ਹੁੰਦਾ, ਕਿਰਦਾਰਾਂ ਨਾਲ ਵੱਡਾ ਹੁੰਦਾ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਤੁਹਾਡੇ ਬਈ।